ਨਾਭਾ ਕਵਿਤਾ ਉਤਸਵ ਵਿੱਚ ਆ ਕੇ ਬਹੁਤ ਹੀ ਖੁਸ਼ੀ ਅਨੁਭਵ ਕਰ ਰਹੇ ਹਾਂ, ਕਿਉਂਕਿ ਅੱਜ ਮੈਨੂੰ ਬਹੁਤ ਹੀ ਅੱਛੇ ਸ਼ਾਇਰਾਂ ਨੂੰ ਸੁਣਨ ਦਾ ਸੁਭਾਗ ਜਿਹੜਾ ਉਹ ਪ੍ਰਾਪਤ ਹੋਇਆ ਹੈ। ਔਰ ਇਹ ਲੋਕ ਨੇ ਜਿਹੜੇ ਪੰਜਾਬੀ ਜ਼ਬਾਨ ਨੂੰ ਜਿੰਦਾ ਰੱਖਣ ਵਿੱਚ ਆਪਣਾ ਉੱਦਮ ਜਿਹੜਾ ਹੈ ਉਹ ਕਰਦੇ ਪਏ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੀ ਜ਼ਬਾਨ ਨੂੰ ਬਹੁਤ ਖਤਰੇ ਦਰਪੇਸ਼ ਨੇ ਔਰ ਜਿਹੜੀਆਂ ਹਾਕਮ ਜਮਾਤਾਂ ਹੁੰਦੀਆਂ ਨੇ, ਉਹ ਹਮੇਸ਼ਾ ਇੱਕ ਸੱਤਾ ਦੀ ਭਾਸ਼ਾ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਸੱਤਾ ਦੀ ਭਾਸ਼ਾ ਉਹਨਾਂ ਨੇ ਅੰਗਰੇਜ਼ੀ ਬਣਾਈ ਹੋਈ ਹੈ, ਉਹਦੇ ਬਦਲ ਵਜੋਂ ਨਾਲ ਹਿੰਦੀ ਬਣਾਈ ਹੋਈ ਹੈ ਔਰ ਜਿਹੜੀ ਪੰਜਾਬੀ ਹੈ, ਇਹ ਮਾੜਿਆਂ ਧੀੜਿਆਂ ਤੇ ਦਲਿਆਂ ਮਲਿਆਂ ਲੋਕਾਂ ਦੀ ਜ਼ਬਾਨ ਬਣਾ ਦਿੱਤੀ ਗਈ ਹੈ। ਔਰ ਜ਼ਬਾਨ ਦੇ ਨਾਲ ਇਸ ਅੰਦਾਜ਼ ਦੇ ਵਿੱਚ ਵਿਤਕਰਾ ਕੀਤਾ ਜਾ ਰਿਹਾ ਹੈ ਕਿ ਇੱਕ ਤਰ੍ਹਾਂ ਦਾ ਜਿਹੜਾ ਗੌਰਵ ਆਪਣੀ ਮਾਂ ਬੋਲੀ ਬਾਰੇ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ ਹੈ, ਉਸ ਮਾਣ ਤੋਂ ਪੰਜਾਬੀ ਜਿਹੜੇ ਨੇ ਉਹ ਵਿਜੋਗੇ ਤੇ ਵਿਛੁੰਨੇ ਜਾ ਰਹੇ ਨੇ ਤੇ ਇੱਕ ਤਰ੍ਹਾਂ ਦੀ ਹੀਣ ਭਾਵਨਾ ਪੰਜਾਬੀ ਜ਼ਬਾਨ ਨਾਲ ਜੋੜ ਦਿੱਤੀ ਗਈ ਕਿ ਪੰਜਾਬੀ ਬੋਲਣਾ ਜਿਹੜਾ ਹੈ, ਇਹ ਆਪਣੇ ਆਪ ਨੂੰ ਬੰਦਾ ਜਿਹੜਾ ਉਹ ਹੀਣਾ ਤੇ ਛੋਟਾ ਮਹਿਸੂਸ ਕਰਦਾ ਹੈ। ਜੇ ਅੰਗਰੇਜ਼ੀ ਬੋਲੇ ਤੇ ਹਿੰਦੀ ਬੋਲੇ ਤੇ ਉਹ ਉੱਤਮ ਆਪਣੇ ਆਪ ਨੂੰ ਸਮਝਦਾ ਹੈ ਔਰ ਆਪਣਾ ਉੱਤਮਤਾ ਦਾ ਪ੍ਰਦਰਸ਼ਨ ਵੀ ਕਰਦਾ ਲੱਗਦਾ ਹੈ।
ਜਿਵੇਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਅਣਗੋਲਿਆ ਕੀਤਾ ਜਾ ਰਿਹਾ।
ਜੀ।
ਕੌਮ ਦਾ ਇਤਿਹਾਸ ਵੀ ਪੰਜਾਬੀ ਦੀਆਂ ਪੁਸਤਕਾਂ ਚੋਂ ਜੋ ਪਹਿਲਾਂ ਬੱਚਿਆਂ ਨੂੰ ਪੜ੍ਹਨ ਨੂੰ ਮਿਲਦਾ ਸੀ ਸਾਡੇ ਟਾਈਮ ਜਾਂ ਤੁਹਾਡੇ ਟਾਈਮ, ਉਹ ਵੀ ਖਤਮ ਕਰ ਦਿੱਤਾ ਗਿਆ।
ਇਹ ਮੈਂ ਜਿਵੇਂ ਤੁਹਾਨੂੰ ਬੇਨਤੀ ਕੀਤੀ ਆ ਨਾ, ਜਦੋਂ ਰਣਜੀਤ ਸਿੰਘ ਦਾ ਰਾਜ ਖਤਮ ਹੁੰਦਾ ਹੈ ਤੇ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬੀ ਦੇ ਕਾਇਦੇ ਤੇ ਕਿਤਾਬਾਂ ਜਿਹੜੀਆਂ ਸਨ, ਉਹ ਘਰਾਂ ਦੇ ਵਿੱਚੋਂ ਲੱਭ ਲੱਭ ਕੇ ਤੇ ਜਿੱਦਾਂ ਨਜਾਇਜ਼ ਹਥਿਆਰ ਲੱਭੀ ਦੇ ਆ ਨਾ, ਉਹਨਾਂ ਦੀਆਂ ਹੋਲੀਆਂ ਬਾਲੀਆਂ ਸੀ। ਔਰ ਫਿਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਵੀ ਕਈ ਵਾਰ ਕੋਈ ਨਾ ਕੋਈ ਕਿਤਾਬ ਘਰਾਂ ਵਿੱਚ ਪਈ ਰਹਿੰਦੀ ਆ, ਤੇ ਉਹਨਾਂ ਨੇ ਇਹ ਐਲਾਨ ਕੀਤਾ ਕਿ ਜਿਹੜਾ ਬੰਦਾ ਆਪਣੇ ਘਰ ਵਿੱਚ ਲੁਕਿਆ ਹੋਇਆ, ਲੁਕਾਇਆ ਹੋਇਆ ਹਥਿਆਰ ਜਿਹੜਾ ਹੈ, ਉਹ ਥਾਣੇ 'ਚ ਲਿਆ ਕੇ ਜਮ੍ਹਾਂ ਕਰਾਊਗਾ, ਉਹਨੂੰ 1 ਆਨਾ ਇਨਾਮ ਦਿੱਤਾ ਜਾਊਗਾ ਤੇ ਜਿਹੜਾ ਕਿਤਾਬ ਲਿਆ ਕੇ ਜਮ੍ਹਾਂ ਕਰਾਵੇਗਾ, ਉਹਨੂੰ 6 ਆਨੇ ਇਨਾਮ ਦਿੱਤਾ ਜਾਊਗਾ। ਮਤਲਬ ਜ਼ਬਾਨ ਦਾ ਹਥਿਆਰ ਜਿਹੜਾ ਹੈ, ਉਹ ਦੂਜੇ ਹਥਿਆਰ ਦੇ ਨਾਲੋਂ 6 ਗੁਣਾ ਵੱਧ ਤਾਕਤਵਰ ਹੈ, ਕਿਉਂਕਿ ਇਹ ਜ਼ਬਾਨ ਦਾ ਹਥਿਆਰ 6 ਗੁਣਾ ਵੱਧ ਤਾਕਤਵਰ ਹੈ। ਇਹ ਹਥਿਆਰ ਆਮ ਲੋਕਾਂ ਕੋਲੋਂ ਖੋਹਣ ਦੀ ਸਦਾ ਹੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਔਰ ਹਾਕਮ ਜਮਾਤਾਂ ਬੜੀ ਸਾਜ਼ਿਸ਼ ਦੇ ਨਾਲ, ਬੜੀ ਬਰੀਕੀ ਦੇ ਨਾਲ ਅੱਜ ਵੀ ਸਾਡੇ ਕੋਲੋਂ ਉਹ ਹਥਿਆਰ ਜਿਹੜਾ ਸਾਡਾ ਖੋਹ ਕੇ ਤੇ ਸਾਨੂੰ ਜਿਹੜੀ ਜ਼ਿੰਦਗੀ ਦੀ ਅਸੀਂ ਜੰਗ ਲੜਨੀ ਹੈ, ਅਸੀਂ ਅੱਗੇ ਵਧਣਾ ਹੈ, ਲੋਕਾਂ ਦੇ ਨਾਲ ਆਪਣੇ ਆਪ ਨੂੰ ਜੋੜਨਾ ਹੈ, ਉਹਦੇ ਨਾਲੋਂ ਸਾਨੂੰ ਵਿਜੋਗ ਰਹੇ ਤੇ ਵਿਛੁੰਨ ਰਹੇ ਨੇ। ਔਰ ਇਹਦੇ ਵਾਸਤੇ ਚੇਤਨਤਾ ਦੀ ਬਹੁਤ ਜ਼ਰੂਰਤ ਹੈ ਔਰ ਪੰਜਾਬੀ ਜ਼ਬਾਨ ਦੇ ਵਾਸਤੇ ਇੱਕ ਲਾਮਬੰਦੀ ਜਿਹੜੀ ਆ ਉਹ ਖੜ੍ਹੀ ਕਰਨ ਦੀ ਜ਼ਰੂਰਤ ਹੈ। ਦੁੱਖ ਦੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਪੰਜਾਬੀ ਜ਼ਬਾਨ ਦੇ ਨਾਂ ਉੱਤੇ ਸੂਬਾ ਬਣਾਇਆ ਸੀਗਾ, ਉਹੀ ਪੰਜਾਬੀ ਜ਼ਬਾਨ ਨੂੰ ਭੁੱਲ ਗਏ, ਵਿਸਰ ਗਏ। ਤੇ ਉਹ ਕਿਹਾ ਸੀ ਨਾ ਫਿਰੋਜ਼ਦੀਨ ਸ਼ਰਫ ਨੇ ਕਿ ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਰਬਾਬ ਰਬਾਬੀਆਂ ਦੀ, ਸ਼ਰਫ ਜਿਨ੍ਹਾਂ ਨੇ ਪੁੱਛੀ ਨਾ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਤਾਂ ਮੈਂ ਕਹਿਣਾ ਕਿ ਜਿਹੜੇ ਸਾਡੇ ਸ਼ਾਇਰ ਲੋਕ ਨੇ, ਇਹ ਫਿਰ ਵੀ ਪੰਜਾਬੀ ਜ਼ਬਾਨ ਨੂੰ ਸਮਰਪਿਤ ਨੇ। ਆਪਣੀ ਹਿੰਮਤ ਨਾਲ, ਆਪਣੀ ਤਾਣ ਨਾਲ, ਜਿੰਨਾ ਕੁ ਇਹਨਾਂ ਦੇ ਵਿੱਚ ਹੈਗਾ, ਉਹ ਪੰਜਾਬੀ ਜ਼ਬਾਨ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦਾ ਗੌਰਵ ਤੇ ਮਾਣ ਬਣਾਈ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ।
Thank you.